ਲੋਕ ਸਭਾ ਦੀ ਚੋਣਾਂ ਆ ਗਈਆਂ, ਕਿਹੜੀ ਪਾਰਟੀ ਦੀ ਹਵਾ ਚੱਲ ਰਹੀ ਤੁਹਾਡੇ ਵੱਲ ਨੂੰ?
ਅਜੇ ਤਾਂ ਕਿਸੇ ਦੀ ਹਵਾ ਨਹੀਂ ਦਿਖ ਰਹੀ।
ਅੱਛਾ।
ਬਸ ਜਿਹੜੀ ਪਹਿਲੇ ਆਉਣਾ ਸਾਰਿਆਂ ਦੀ ਹਵਾ ਨਿਕਲੀ ਦੀ ਹੈ।
ਇਹ ਆਮ ਆਦਮੀ ਪਾਰਟੀ ਦੀ ਕਿਵੇਂ ਹੈ?
ਆਮ ਆਦਮੀ ਪਾਰਟੀ ਨੇ ਕੁਛ ਨਹੀਂ ਕਰਿਆ, ਜੋ ਪਹਿਲੇ ਕਰਿਆ, ਪਹਿਲੇ ਦਾ ਕੋਈ ਨਹੀਂ ਪੂਰਾ ਕਰਿਆ।
ਅਕਾਲੀ ਦਲ ਦੀ ਹੈ ਹਵਾ ਕੋਈ?
ਉਹ ਤਾਂ ਜ਼ੀਰੋ ਹੈ।
ਅਕਾਲੀ ਦਲ। ਅੱਛਾ, ਕਾਂਗਰਸ?
ਕਾਂਗਰਸ ਤਾਂ ਚਲੋ ਪੁਰਾਣੀ ਪਾਰਟੀ ਹੈ, ਮਰਦੀ ਮਰਦੀ ਫਿਰ ਵੀ ਵਿੱਚ ਨੂੰ ਡੁੱਬ ਕੇ ਸਾਹ ਜਿਹਾ ਲੈ ਲੈਂਦੀ।
ਇਸ ਤਰੀਕੇ ਦੀ ਹਵਾ ਚੱਲ ਰਹੀ ਹੈ ਇਲਾਕੇ ਦੇ ਵਿੱਚ, ਕਿਹੜੀ ਪਾਰਟੀ ਦਾ ਬੋਲਬਾਲਾ ਜ਼ਿਆਦਾ ਹੋ ਰਿਹਾ ਹੈ ਪ੍ਰਚਾਰ, ਜਾਂ ਲੋਕ ਕਹਿ ਰਹੇ ਨੇ ਕਿ ਅਸੀਂ ਤਾਂ ਉਸ ਨੂੰ ਜਿਤਾਉਣਾ ਹੈ?
ਪਰ ਸਾਰੇ ਇੱਕੇ ਖੁਰਲੀ ਕੇ ਬੱਚੇ ਹੈ, ਜਦ ਜਿੱਤ ਜਾਂਦੇ ਫਿਰ ਕੋਈ ਨਹੀਂ ਆਉਂਦਾ।
ਇਹ ਜਿਹੜੇ ਝਾੜੂ ਵਾਲੇ ਇਹ ਤਾਂ ਕਹਿੰਦੇ ਕਿ ਅਸੀਂ ਬਿੱਲ ਮਾਫ ਕਰੇ ਆ ਲੋਕਾਂ ਦੇ ਘਰਾਂ
ਇਹਨਾਂ ਨੇ ਘਰਾਂ ਦੇ ਕਰੇ, ਜੇ ਇੱਕ ਯੂਨਿਟ ਵੱਧੀ ਚ ਫੂਕੀ ਫਿਰ ਸਾਰੀ ਉਹ ਲੈਣੀ ਕਰਿਆ ਇਹਨਾਂ ਨੇ।
ਹਾਂ।
ਆਦਾ ਗੱਡੇ ਨਾਲ ਕੱਟਾ ਬੰਨ੍ਹਦੇ ਵੀ ਡਰ ਡਰ ਕੇ ਚਲਾਓ ਇਹਨਾਂ ਨੂੰ।
ਅੱਛਾ।
ਕਿ ਨਹੀਂ?
ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਾ ਹੈ, ਵੱਖ-ਵੱਖ ਪਾਰਟੀਆਂ ਆਪਣਾ ਪ੍ਰਚਾਰ ਕਰ ਰਹੀਆਂ ਨੇ, ਪਰ ਦੂਜੇ ਪਾਸੇ ਪਿੰਡਾਂ ਸ਼ਹਿਰਾਂ ਦੇ ਵਿੱਚ ਕੀ ਗੱਲਬਾਤ ਚੱਲ ਰਹੀ ਹੈ, ਕਿਸ ਪਾਰਟੀ ਦੀ ਹਵਾ ਚੱਲ ਰਹੀ ਹੈ, ਕਿਸ ਪਾਰਟੀ ਨੂੰ ਲੋਕ ਫਤਵਾ ਦੇਣਗੇ, ਤਾਂ ਇਸ ਨੂੰ ਲੈ ਕੇ ਅਲੱਗ-ਅਲੱਗ ਪਿੰਡ ਦੀ ਸੱਥ ਦੇ ਵਿੱਚ ਬਜ਼ੁਰਗਾਂ ਦੇ ਵਿੱਚ ਪਹੁੰਚੇ ਹਾਂ, ਕਿਉਂਕਿ ਇੱਕ ਲੰਬਾ ਤਜਰਬਾ ਹੁੰਦਾ ਹੈ, ਕਾਫੀ ਲੰਬੇ ਸਮੇਂ ਤੋਂ ਇਹਨਾਂ ਦੇ ਸਮਿਆਂ ਤੋਂ ਸਰਕਾਰਾਂ ਬਣਦੀਆਂ ਆ ਰਹੀਆਂ ਨੇ। ਤਾਂ ਨਿਊ ਚੰਡੀਗੜ੍ਹ ਦੇ ਇੱਕ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇਲਾਕੇ ਦੇ ਪਤਵੰਤੇ ਸੱਜਣ ਪਹੁੰਚੇ ਹੋਏ ਨੇ। ਇਲਾਕੇ ਦੇ ਲੋਕ ਜਿਹੜੇ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਸੱਥ ਦੇ ਵਿੱਚ ਬੈਠ ਕੇ, ਕਿਸ ਤਰੀਕੇ ਦੀ ਜਿਹੜੀ ਰਾਜਨੀਤੀ ਚੱਲ ਰਹੀ ਹੈ ਇਲਾਕੇ ਦੇ ਵਿੱਚ, ਕੀ ਆਵਾਜ਼ ਚੱਲ ਰਹੀ ਹੈ, ਕਿਹੜੀ ਪਾਰਟੀ ਚੱਲ ਰਹੀ ਹੈ। ਤਾਂ ਇਸ ਨੂੰ ਲੈ ਕੇ ਸਭ ਤੋਂ ਪਹਿਲਾਂ ਆਪਾਂ ਇੱਕ ਬਜ਼ੁਰਗ ਸ਼ੁਰੂ ਕਰ ਲੈਂਦੇ ਹਾਂ। 70-75 ਸਾਲ ਹੋ ਗਏ ਸਰਕਾਰਾਂ ਬਣਦੇ ਹੋਏ, ਤਾਂ ਹੁਣ ਲੋਕ ਸਭਾ ਦੀ ਚੋਣਾਂ ਆ ਗਈਆਂ, ਕਿਹੜੀ ਪਾਰਟੀ ਦੀ ਹਵਾ ਚੱਲ ਰਹੀ ਤੁਹਾਡੇ ਵੱਲ ਨੂੰ?
ਅਜੇ ਤਾਂ ਕਿਸੇ ਦੀ ਹਵਾ ਨਹੀਂ ਦਿਖ ਰਹੀ।
ਅੱਛਾ।
ਬਸ ਜਿਹੜੀ ਪਹਿਲੇ ਆਉਣਾ ਸਾਰਿਆਂ ਦੀ ਹਵਾ ਨਿਕਲੀ ਦੀ ਹੈ, ਗਾਹਾਂ ਦੇਖਦੇ ਹਾਂ ਕੀ ਚ ਭਰਦੀ ਹੈ ਹਵਾ।
ਨਹੀਂ, ਸਰਕਾਰ ਦੀ ਕਿਵੇਂ ਹੈ, ਆਮ ਆਦਮੀ ਪਾਰਟੀ ਦੀ ਕਿਵੇਂ ਹੈ?
ਆਮ ਆਦਮੀ ਪਾਰਟੀ ਨੇ ਵੀ ਕੁਛ ਨਹੀਂ ਕਰਿਆ, ਜੋ ਵਾਅਦੇ ਕਰਿਆ ਪਹਿਲੇ ਦਾ ਕੋਈ ਨਹੀਂ ਪੂਰਾ ਕਰਿਆ।
ਨਹੀਂ, ਉਹ ਕਹਿੰਦੇ ਬਿਜਲੀ ਦੇ ਬਿੱਲ ਮਾਫ ਕਰ ਬਿਜਲੀ ਦੇ ਬਿੱਲ ਮਾਫ ਕਰਤੇ।
ਪਾਉਣੇ ਵਾਲਾ ਹੀ ਹੈ। ਬਸ ਬਿੱਲੇ ਮਾਫ ਕਰਿਆ, ਬਿੱਲ ਵੀ ਕਿਆ ਮਾਫ ਕਰੇ ਇਹਨਾਂ ਨੇ।
ਹਾਂ, ਅਕਾਲੀ ਦਲ ਦੀ ਹੈ ਹਵਾ ਕੋਈ?
ਉਹ ਤਾਂ ਜ਼ੀਰੋ ਹੈ।
ਅਕਾਲੀ ਦਲ। ਅੱਛਾ, ਕਾਂਗਰਸ?
ਕਾਂਗਰਸ ਤਾਂ ਚਲੋ ਪੁਰਾਣੀ ਪਾਰਟੀ ਹੈ, ਮਰਦੀ ਮਰਦੀ ਫਿਰ ਵੀ ਵਿੱਚ ਨੂੰ ਡੁੱਬ ਕੇ ਸਾਹ ਜਿਹਾ ਲੈ ਲੈਂਦੀ, ਫਿਰ ਵੀ ਉੱਠ ਖੜਦੀ ਹੈ, ਉਹ ਤਾਂ ਕਹਿ ਨਹੀਂ ਸਕਦੇ ਕੁਛ।
ਅੱਛਾ, ਭਾਜਪਾ? ਭਾਜਪਾ।
ਭਾਜਪਾ ਵੀ ਡਾਉਣੇ ਆ ਵੀ, ਅਕਾਲੀ ਭਾਜਪਾ ਦਾ ਦੋਵਾਂ ਦਾ ਬੇੜਾ ਗਰਕ ਹੈ, ਇਕੱਠਿਆਂ ਨੇ ਤਾਂ 10 ਸਾਲ ਰਾਜ ਕਰਿਆ ਦੋਵਾਂ ਨੇ, ਤਾਂ ਹੀ ਤਾਂ ਇਹਨਾਂ ਦਾ ਬੇੜਾ ਗਰਕ ਹੈ।
ਪਰ ਉਹ ਕਹਿੰਦੇ ਇਸ ਵਾਰੀ ਸਰਕਾਰ 400 ਤੋਂ ਪਾਰ ਸੀਟਾਂ ਆਉਣਗੀਆਂ ਭਾਜਪਾ ਨੂੰ।
ਨਾ ਨਾ ਨਾ, ਭਾਜਪਾ ਨੂੰ ਕਿੱਥੇ ਆ ਜੂਗੇ 400 ਦੇ ਪਾਰ? ਹਾਂ, ਹੇਰਾ ਫੇਰੀ ਕਰ ਲਵਾਂ, ਕੋਈ ਠੱਗੀ ਠੋਰੀ ਕਰ ਲਵਾਂ, ਫਿਰ ਤਾਂ ਸਾਰੀ ਹੀ ਹੈ, ਨਹੀਂ ਤਾਂ ਇੱਕ ਵੀ ਨਹੀਂ ਹੈ ਫਿਰ।
ਤੁਹਾਡੇ ਵੱਲੋਂ ਕਿਹੜੀ ਹਵਾ ਚੱਲ ਰਹੀ ਹੈ, ਕਿਹੜੀ ਪਾਰਟੀ ਦੀ?
ਸਾਡੇ ਵੱਲ ਤਾਂ ਜੀ ਕੋਈ ਪਾਰਟੀ ਦਿਖ ਨਹੀਂ ਰਹੀ, ਪਰ ਉਹੀ ਕਾਂਗਰਸ ਹੀ ਪਈ ਉੱਠੇ ਮੁੜ ਕੇ ਜੀ ਉੱਠੀ ਹੋ।
ਕਾਂਗਰਸ ਦੇ ਚਿਹਰੇ ਦਾ ਐਲਾਨ ਨਹੀਂ ਕਰਿਆ ਜੀ।
ਕੋਈ ਨਹੀਂ, ਚਿਹਰਾ ਨਾਲ ਐਲਾਨ ਕਰਦਾ, ਵੋਟ ਤਾਂ ਪਾਰਟੀ ਨੂੰ ਪੈਂਦੀ ਹੁੰਦੀ, ਚਿਹਰੇ ਨੂੰ ਥੋੜ੍ਹਾ ਪੈਂਦੀ।
ਅੱਛਾ, ਠੀਕ ਹੈ। ਤਾਂ ਬਾਈ ਜੀ, ਕਿ ਕਿਹੜੇ ਇਲਾਕੇ ਦੇ ਵਿੱਚ ਕਿਹਦੀ ਹਵਾ ਚੱਲ ਰਹੀ ਇਸ ਵਾਰ? ਕਿਆ ਲੱਗਦਾ ਕਿ ਲੋਕ ਸਭਾ ਦੇ ਐਮਪੀਆਂ ਦੇ ਵਿੱਚ ਕਿਹੜੀ ਪਾਰਟੀ ਨੇ ਵਧੀਆ ਕੰਮ ਕੀਤਾ ਤੁਹਾਡੇ ਇਲਾਕੇ ਦੇ ਵਿੱਚ?
ਐਮਪੀਆਂ ਨਾਲ ਤਾਂ ਜੀ ਚਲੋ ਕਾਂਗਰਸ ਨੇ ਵੀ ਚੰਗੇ ਕੰਮ ਕਰੇ ਆ, ਅਕਾਲੀਆਂ ਨੇ ਵੀ ਕਰੇ ਆ ਜੀ। ਮਤਲਬ ਆਸ ਉਮੀਦ ਹੈਗੀ ਆ ਕਾਂਗਰਸ ਅਕਾਲੀਆਂ ਪਰ।
ਅੱਛਾ।
ਬਾਕੀ ਤਾਂ ਮੁਸ਼ਕਲ ਲੱਗਦਾ ਹੁਣ ਵਿਚਾਰਾ ਭਗਵੰਤ ਮਾਨ ਵੀ ਇਕੱਲਾ, ਉਹ ਵੀ ਕਿਆ ਕਰੇ, ਉਹਦੇ ਨਾਲ ਕੋਈ ਐਡੀ ਸਪੋਰਟ ਨਹੀਂ ਹੈ।
ਨਹੀਂ, 92 ਉਹਨਾਂ ਦੇ ਐਮਐਲਏ ਐਮਪੀ ਜਿੱਤੇ ਹੋਏ ਨੇ।
92 ਐਮਐਲਏ ਤਾਂ ਹੈਗੇ, ਹੁਣ ਇਕੱਲਾ ਭਗਵੰਤ ਮਾਨ ਜਾਂਦਾ ਹਰ ਇੱਕ ਜਗ੍ਹਾ, ਹੋਰ ਉਹਨੂੰ ਵਿਚਾਰੇ ਨੂੰ ਕੋਈ ਐਡਾ ਉਹ ਰਿਸਪਾਂਸ ਨਹੀਂ। ਹੋਰ ਮੈਂ ਕਹਣਾ ਆਪਣੇ ਐਮਐਲਏ ਦਾ ਨਾ ਕੋਈ ਐਮਐਲਏ ਆਉਂਦਾ ਜਾਂਦਾ, ਨਾ ਕੋਈ ਇਹੋ ਜਿਹੀ ਗੱਲ ਹੈ।
ਤੁਹਾਡੇ ਇਲਾਕੇ ਦੇ ਵਿੱਚ ਕਿਵੇਂ ਕੰਮ ਕਾਰ?
ਆੜੇ ਹਾਲਾਂਕਿ ਮੈਂ ਡਾਮਾਡੋਲ ਹੈ ਜੀ, ਮੁਸ਼ਕਲ ਆ, ਔਖਾ ਜਿਹਾ ਹੀ ਹੈ ਕੰਮ ਇੱਥੇ।
ਕਿਹਨੂੰ ਪਾਣਗੇ ਲੋਕ ਵੋਟ ਇਸ ਵਾਰ?
ਵੋਟ ਬੈਤ ਕੀ ਤਾਂ ਮੇਰੇ ਹਿਸਾਬ ਨਾਲ ਤਾਂ ਕਾਂਗਰਸ ਅਕਾਲੀ ਉਹ ਠੀਕ ਹੈ ਜੀ ਬਸ।
ਅੱਛਾ,
ਠੀਕ ਹੈ, ਕਾਂਗਰਸ ਨੂੰ ਪਾ ਦੋ ਚਾਹੇ ਅਕਾਲੀਆਂ ਨੂੰ ਪਾ ਦੋ, ਠੀਕ ਹੈ, ਵਧੀਆ ਮਾਹੌਲ ਹੈ। ਕੁਛ ਨਾ ਕੁਛ ਹੋ ਹੀ ਤਾਂ ਜਾਂਦਾ ਤਾ ਨਾ, ਹੁਣ ਤਾਂ ਕੁਛ ਵੀ ਨਹੀਂ ਹੋ ਰਿਹਾ, ਹੁਣ ਤਾਂ ਡੈੱਡ ਹੈ ਕੰਮ ਸਾਰਾ ਕੁਛ।
ਅੱਛਾ, ਕਿਹਦੀ ਹਵਾ ਲੱਗਦੀ ਹੈ ਇਸ ਵਾਰ? ਕਿਉਂਕਿ ਬੰਦ ਪਈਆਂ ਨੇ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਗੱਲਾਂ ਕਿ ਕਿਸ ਨੂੰ ਵੋਟ ਪਾਈਏ, ਪਰ ਕੀ ਆਵਾਜ਼ ਚੱਲ ਰਹੀ ਹੈ ਇਲਾਕੇ ਦੀ? ਤੁਸੀਂ ਤਾਂ ਸੱਥਾਂ ਦੇ ਵਿੱਚ ਬੈਠੇ ਗੱਲਾਂ ਸੁਣਦੇ ਹੀ ਹੋਣੇ ਰੋਜ਼।
ਅਸੀਂ ਸੁਣਦੇ ਜੀ, ਅਸੀਂ ਤਾਂ ਅਕਾਲੀ ਔਰ ਕਾਂਗਰਸ ਨੂੰ ਵੋਟ ਪਾ ਦਿਓ ਜੀ, ਇਹ ਠੀਕ ਰਹੂੰਗੇ। ਨਹੀਂ ਆਮ ਪਾਰਟੀ ਦੇ ਤਾਂ ਕੁਛ ਇੰਨਾ ਚੱਲਿਆ ਨਹੀਂ ਕੰਮ।
ਨਹੀਂ, ਆਮ ਪਾਰਟੀ ਤਾਂ ਕਹਿ ਰਹੀ ਹੈ ਕਿ ਅਸੀਂ ਦੇਖੋ ਜਿਹੜੇ ਕੰਮ 70-75 ਸਾਲ ਬਾਕੀ ਸਰਕਾਰਾਂ ਨਹੀਂ ਕਰ ਸਕੀਆਂ ਉਹ ਅਸੀਂ ਕੀਤਾ ਹੈ। ਅਸੀਂ ਬਿਜਲੀ ਦੇ ਬਿੱਲ ਮਾਫ ਕਰਤੇ, ਅਸੀਂ ਕਾਫੀ ਕੰਮ ਜਿਹੜੇ ਇਲਾਕੇ ਦੇ ਵਿੱਚ ਕੀਤੇ।
ਵੀ ਆਹ ਮਹਿਲਾ ਨੂੰ 1000 ਰੁਪਈਆ ਕਰਿਆ ਵਾ ਤਾਂ ਉਹ ਨਹੀਂ ਦਿੱਤਾ ਹੈਗਾ, ਠੀਕ ਨਹੀਂ।
ਹੂੰ
ਆਹ ਬਿੱਲ ਵਾਪਸ ਹੋਏ ਹੈ, ਹੋਰ ਕੋਈ ਇੰਨਾ ਖਾਸ ਨਹੀਂ ਮਿਲਿਆ।
ਹੂੰ
ਪਿੰਡ ਨੂੰ ਵਿਕਾਸ ਨਹੀਂ ਮਿਲਿਆ ਹੈਗਾ, ਕੋਈ ਗ੍ਰਾਂਟ ਨਹੀਂ ਮਿਲੀ ਹੈਗੀ ਪਿੰਡ ਨੂੰ। ਦੋ
ਕਿਹੜੀ ਪਾਰਟੀ ਦਾ ਲੱਗਦਾ ਜ਼ੋਰ?
ਜ਼ੋਰ ਤਾਂ ਕਾਂਗਰਸ ਔਰ ਅਕਾਲੀਆਂ ਦਾ ਜ਼ੋਰ ਲੱਗਦਾ ਜੀ।
ਅਕਾਲੀਆਂ ਜ਼ੋਰ।
ਹਾਂਜੀ।
ਠੀਕ ਹੈ, ਤੇ ਗੱਲਬਾਤ ਹੋਰ ਵੀ ਕਰਾਂਗੇ। ਤਾਂ ਕਿਹੜੀ ਪਾਰਟੀ ਦਾ ਲੱਗਦੀ ਹੈ ਹਵਾ, ਕਿਹੜੀ ਪਾਰਟੀ ਚੱਲ?
ਪਾਰਟੀਆਂ ਬਾਈ ਦੋਏ ਹੈ, ਕਾਂਗਰਸ ਵੀ ਅਕਾਲੀਆਂ ਕੀ ਹੈ। ਮਤਲਬ ਅਕਾਲੀਆਂ ਜ਼ੋਰ ਜ਼ਿਆਦਾ ਇੱਕ ਨੰਬਰ ਪਰ ਹੈ।
ਕੀ ਕੀ ਦੇਖ ਕੇ ਲੋਕ ਪਾਣ ਅਕਾਲੀਆਂ ਨੂੰ ਵੋਟ?
ਅਕਾਲੀਆਂ ਬਾਈ ਪਿਛਲੇ ਟਾਈਮ ਸੁਧਾਰ ਬਹੁਤ ਕਰਿਆ ਅਕਾਲੀਆਂ ਨੇ। ਜਿਹੜੇ ਬੜੇ ਬੜੇ ਰੋਡ ਨਿਕਲੇ ਹੈ, ਪੁਲ ਲੱਗੇ, ਉਹ ਬ੍ਰਿਜ, ਸਾਰੀ ਅਕਾਲੀਆਂ ਕੀ ਦੇਣਾ ਵੱਡੀ।
ਆਮ ਆਦਮੀ ਪਾਰਟੀ ਦੀ ਕਿਵੇਂ ਦੇਖਦੇ ਹੋ ਪਰਫਾਰਮੈਂਸ?
ਆਮ ਪਾਰਟੀ ਦਾ ਸਾਡਾ ਲੇਖਾ ਦੇਖਾ ਕੋਈ ਨਹੀਂ, ਬਸ ਸਾਡੀ ਸਪੋਰਟ ਕੋਈ ਨਹੀਂ ਉਹਨੂੰ, ਸਾਡਾ ਅਕਾਲੀਆਂ ਨੂੰ, ਅਕਾਲੀ ਦਲ ਤੋਂ ਸਪੋਰਟ ਕਰਦੇ ਜੀ।
ਤੁਸੀਂ ਅਕਾਲੀ ਦਲ ਤੋਂ? ਠੀਕ ਹੈ, ਤੇ ਕਿਹਦੀ ਹਵਾ ਚੱਲ ਰਹੀ ਬਾਈ? ਨੌਜਵਾਨ ਤੁਸੀਂ ਹੋ ਤਾਂ ਇਲਾਕੇ ਦੇ ਵਿੱਚ ਨੌਜਵਾਨਾਂ ਦੇ ਵੀ ਦਿਲਾਂ ਦੀ ਗੱਲ ਤੁਸੀਂ ਜਾਣਦੇ ਹੋਵੋਗੇ, ਗੱਲਬਾਤ ਹੁੰਦੀ ਰਹੇਗੀ। ਤਾਂ ਕਿਹੜੀ ਪਾਰਟੀ ਦੇ ਲੱਗਦਾ ਕਿ ਉਹ ਜਿੱਤ ਸਕਦੀ ਹੈ ਇਸ ਵਾਰ?
ਦੇਖੋ ਜੀ, ਹੁਣ ਤਾਂ ਵੈਸੇ ਤਾਂ ਇਹੀ ਗੱਲ ਲੱਗਦੀ ਹੈ ਨਾ ਕਿ ਸਾਰਿਆਂ ਦੀ ਹਾਲੇ ਤਾਂ, ਬਾਕੀ ਜਦੋਂ ਨਤੀਜੇ ਆਉਣਗੇ ਉਦੋਂ ਪਤਾ ਲੱਗੂਗਾ ਜੀ।
ਕੰਮ ਕਿਹਦਾ ਲੱਗਦਾ ਕਿ ਵੱਖਰੀ ਕੰਮ ਕੀਤਾ ਇਸ ਪਾਰਟੀ ਨੇ ਕਿ ਯਾਰ ਉਸ ਨੂੰ ਸੋਚ ਕੇ ਵੋਟ ਪਾਣ ਲੋਕ ਕਿ ਹਾਂ ਉਹ ਵਧੀਆ ਕੰਮ
ਕੋਈ ਨਵੀਂ ਸੋਚ ਤਾਂ ਆਪਾਂ ਆਮ ਆਦਮੀ ਪਾਰਟੀ ਲਈ ਹੈ ਨਾ, ਨੌਜਵਾਨਾਂ ਨੇ ਉਸ ਟਾਈਮ ਬੜਾ ਗੱਠਜੋੜ ਹੈ ਨਾ ਕੀਤਾ, ਪਰ ਉਹਦੇ ਹਿਸਾਬ ਨਾਲ ਕੁਛ ਉਹਨਾਂ ਨੇ ਕੰਮ ਨਹੀਂ ਕੀਤੇ ਹਾਂ, ਜੋ ਹੋਣਾ ਸੀ ਨੌਜਵਾਨਾਂ ਲਈ ਹੋ ਗਏ, ਬਜ਼ੁਰਗਾਂ ਲਈ ਹੋ ਗਏ, ਕੋਈ ਸਕੂਲਾਂ ਸਿੱਖਿਆ ਲਈ ਹੋ ਗਏ, ਪਰ ਉਹ ਇਹੋ ਜਿਹਾ ਕੋਈ ਕੰਮ ਨਹੀਂ ਹੋਇਆ ਕਿ ਕਹਿਣ ਤੇ ਤਾਂ ਬਹੁਤ ਕੁਛ ਸੀ, ਪਰ ਜਦੋਂ
ਜੋ ਹੋਣਾ ਚਾਹੀਦਾ ਸੀ। 40,000 ਨੌਕਰੀਆਂ ਕਹਿ ਰਹੀ ਹੈ ਸਰਕਾਰ, ਕਿਸ ਦਿੱਤੀ?
ਦੇਖੋ ਜਿਨ੍ਹਾਂ ਨੂੰ ਮਿਲੀਆਂ ਹੋਣੀ ਸ਼ਾਇਦ ਉਹਨਾਂ ਨੂੰ ਮਿਲੀਆਂ ਹੋਣੀਆਂ, ਪਰ ਸਾਡੇ ਤੱਕ ਤਾਂ ਸਾਨੂੰ ਤਾਂ ਹੁਣ ਤੱਕ ਕੋਈ ਪਤਾ ਨਹੀਂ ਲੱਗਿਆ।
ਕੋਈ ਬਦਲਿਆ ਆ 2 ਸਾਲ ਦੇ ਵਿੱਚ ਆਮ ਆਦਮੀ ਪਾਰਟੀ ਨੇ ਬਦਲਿਆ?
ਨਹੀਂ, ਕੁਛ ਨਹੀਂ, ਮੇਰੇ ਖਿਆਲ 'ਚ ਤਾਂ ਕੁਛ ਹੋਇਆ ਨਹੀਂ। ਆਪਾਂ ਤਾਂ ਦੇਖੋ ਜੀ ਹੁਣ ਬਾਕੀ ਜਦੋਂ ਨਤੀਜੇ ਆਉਣਗੇ ਉਦੋਂ ਪਤਾ ਲੱਗੂਗਾ ਜੀ।
ਠੀਕ ਹੈ, ਤੇ ਬਾਪੂ ਜੀ, ਕਿਵੇਂ ਦੀ ਚੱਲ ਰਹੀ ਹੈ ਇਲਾਕੇ ਦੇ ਵਿੱਚ?
ਹਰ ਪਾਰਟੀਆਂ ਦੀਆਂ ਅਲੱਗ-ਅਲੱਗ ਪ੍ਰਚਾਰ ਕਰ ਰਹੀਆਂ ਨੇ, ਪਰ ਹਵਾ ਕਿਸ ਦੀ ਚੱਲ ਰਹੀ ਹੈ, ਕਿਸ ਦਾ ਲੱਗ ਰਿਹਾ ਕਿ ਬੋਲਬਾਲਾ ਜ਼ਿਆਦਾ?
ਹਵਾ ਦਾ ਬਰਾਬਰ ਹੀ ਹੈ ਜੀ, ਕੋਈ ਕਿਸੇ ਗੱਲ ਦੇ ਉਹ ਨਹੀਂ ਹੈ। ਕੋਈ ਕੁਛ ਨਹੀਂ ਕਹੇਗਾ। ਜਦ ਅੰਦਰ ਜਾਂਦਾ ਬੰਦਾ, ਬਟਨ ਦੱਬਦਾ, ਫਿਰ ਪਤਾ ਲੱਗਦਾ ਵੀ ਕਿੱਥਾ ਵੋਟ ਪਈ।
ਅਕਾਲੀ ਦਲ ਦਾ ਅਕਾਲੀ ਦਲ ਦਾ ਹੈ ਕੁਛ?
ਸਾਰੀ ਪਾਰਟੀਆਂ ਇਕੱਠੇ ਹੋਏ ਹੋਏ ਹੁੰਦੇ। ਅਕਾਲੀ ਵੀ ਹੁੰਦੇ, ਕਾਂਗਰਸ ਵੀ, ਆਮ ਵੀ, ਸਾਰੇ ਹੁੰਦੇ। ਉਹਦਾ ਜਦ ਹੀ ਪਤਾ ਲੱਗਣਾ ਜਦ ਬਟਨ ਦੱਬੋ।
2 ਸਾਲ ਦਾ ਕਿਵੇਂ ਦੇਖਦੇ ਹੋ ਕਾਰਜਕਾਲ?
2 ਸਾਲ ਨੂੰ ਸਾਡੇ ਏਰੀਆ ਵਿੱਚ ਤਾਂ ਕੁਛ ਨਹੀਂ ਹੋਇਆ।
ਠੀਕ ਹੈ, ਤੇ ਗੱਲਬਾਤ ਹੋਰ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਸ ਤਰੀਕੇ ਨਾਲ ਸਾਡੇ ਨਾਲ ਬੈਠੇ ਨੇ ਬੰਦੇ ਇਸ ਜਗ੍ਹਾ ਉੱਤੇ। ਤਾਂ ਬਾਪੂ ਜੀ, ਕਿਸ ਤਰੀਕੇ ਦੀ ਹਵਾ ਚੱਲ ਰਹੀ ਹੈ ਇਲਾਕੇ ਦੇ ਵਿੱਚ, ਕਿਹੜੀ ਪਾਰਟੀ ਦਾ ਬੋਲਬਾਲਾ ਜ਼ਿਆਦਾ ਹੋ ਰਿਹਾ ਹੈ ਪ੍ਰਚਾਰ, ਜਾਂ ਲੋਕ ਕਹਿ ਰਹੇ ਨੇ ਕਿ ਅਸੀਂ ਤਾਂ ਉਸ ਨੂੰ ਜਿਤਾਉਣਾ ਹੈ, ਕਿਹੜੀ ਪਾਰਟੀ?
ਵੋਟ ਤਾਂ ਅਸੀਂ ਅਕਾਲੀਆਂ ਨੂੰ ਪਾਉਂਦੇ ਹਾਂ।
ਅੱਛਾ।
ਪਰ ਐਂ ਤਾਂ ਪ੍ਰਚਾਰ ਤਾਂ ਹਰੇਕ ਪਾਰਟੀ ਕਰਦੀ ਹੈ। ਪਰ ਸਾਰੇ ਇੱਕੇ ਖੁਰਲੀ ਕੇ ਬੱਚੇ ਹੈ, ਜਦ ਜਿੱਤ ਜਾਂਦੇ ਫਿਰ ਕੋਈ ਨਹੀਂ ਆਉਂਦਾ ਉਰੇ।
ਅਕਾਲੀਆਂ ਨੇ ਕੀ ਸਵਾਰਿਆ ਤੁਹਾਡਾ?
ਅਕਾਲੀਆਂ ਨੇ ਬਿੱਲ ਮਾਫ ਕਰੇ।
ਕਾਹਦੇ, ਮੋਟਰਾਂ ਦੇ?
ਮੋਟਰਾਂ ਕੇ ਵੀ, ਹੋਰ ਵੀ ਸਹੂਲਤਾਂ ਦਈਆਂ। ਇਹਨਾਂ ਨੇ ਨਾ ਕਾਂਗਰਸ ਨੇ ਕੋਈ ਸਹੂਲਤ ਦੇਈ, ਨਾ ਇਹਨਾਂ ਨੇ ਦੇਈ ਜਿਹੜੇ ਹੁਣ ਆਏ।
ਅਰੇ ਜਿਹੜੇ ਝਾੜੂ ਵਾਲੇ ਤਾਂ ਕਹਿੰਦੇ ਕਿ ਅਸੀਂ ਬਿੱਲ ਮਾਫ ਕਰੇ ਆ ਲੋਕਾਂ ਦੇ ਘਰਾਂ
ਇਹਨਾਂ ਨੇ ਘਰਾਂ ਦੇ ਕਰੇ, ਜੇ ਇੱਕ ਯੂਨਿਟ ਵੱਧੀ ਚ ਫੂਕੀ ਫਿਰ ਸਾਰੀ ਉਹ ਲੈਣੀ ਇਹਨਾਂ ਨੇ। ਮਾਫ ਕਿਆ ਕਰਿਆ ਇਹਨਾਂ ਨੇ? ਆਹ ਤਾਂ ਗੱਡੇ ਨਾਲ ਕੱਟਾ ਬੰਨ੍ਹਤਾ ਵੀ ਡਰ ਡਰ ਕੇ ਚਲਾਓ ਇਹਨਾਂ ਨੂੰ।
ਅੱਛਾ।
ਕਿ ਨਹੀਂ?
ਹਾਂ, ਇਲਾਕੇ ਦੇ ਵਿੱਚ ਹੋ ਰਹੇ ਆ ਹੋਰ ਕੰਮ? 2 ਸਾਲ ਸਰਕਾਰ ਨੂੰ ਹੋ ਗਏ।
ਅਜੇ ਕੋਈ ਕੰਮ ਨਹੀਂ ਇਹਨਾਂ ਦਾ, ਆਪੇ ਨਹੀਂ ਮੁੱਕਦਾ। ਕਦੀ ਦੂਆ ਫੜ ਲਿਆ, ਕਦੀ ਦੂਏ ਨਾਲ ਦੂਆ ਫੜ ਲਿਆ, ਅਜੇ ਆਪਣਾ ਹੀ ਚੱਲ ਰਿਹਾ ਇਹਨਾਂ ਦਾ ਖੜਾ।
ਕਿਹੜੀ ਸਰਕਾਰ ਆ ਸਕਦੀ ਹੈ, ਕਿਹੜੇ ਕਿਹੜੇ ਲੱਗਦਾ ਕਿ?
ਤਾਂ ਅਕਾਲੀਆਂ ਕੀ ਆ, ਕਾਂਗਰਸ ਕੀ ਉਹ ਆ ਸਕਦੀ ਹੈ।
ਭਾਜਪਾ ਦਾ ਕੀ ਰਿਸਪੌਂਸ ਹੈ?
ਉਹਗਾ ਨਹੀਂ।
ਉਹ ਤਾਂ ਕਹਿੰਦੀ 400 ਸੀਟਾਂ ਲੈ ਕੇ ਜਾਣੀਆਂ।
ਐ ਤਾਂ ਕਹਿਣੇ ਨੂੰ ਮੈਂ ਵੀ ਕਹੀ ਜਾਣਾ ਵੀ ਮੈਂ ਸਾਰੀਆਂ ਮੇਰੀਆਂ ਹੀ ਐ। ਹੈਂ।
ਕਹਿਣ ਨਾਲ ਕੁਝ ਨਹੀਂ ਹੁੰਦਾ।
ਕਹਿਣੇ ਨਾਲ ਨਹੀਂ ਹੁੰਦਾ, ਉਹਦਾ ਜਦ ਵੋਟਾਂ ਖੁੱਲਣੀਆਂ ਜਦ ਹੀ ਪਤਾ ਲੱਗਣਾ।
ਅੱਛਾ, ਕਾਂਗਰਸ ਦਾ ਕੀ ਲੱਗਦਾ ਜੀ, ਕਾਂਗਰਸ ਨੇ ਕੀ ਸਵਾਰਿਆ, ਕਿਹੜਾ ਤੁਸੀਂ ਕਹਿ ਰਹੇ ਕਿ ਉਹਨਾਂ
ਕਾਂਗਰਸ ਨੇ ਜੇ ਕਿਸੇ ਦਾ ਚੰਗਾ ਨਹੀਂ ਕਰਿਆ, ਮਾੜਾ ਵੀ ਨਹੀਂ ਕਰਿਆ।
ਅੱਛਾ।
ਆਹ ਤਾਂ ਪਾਰਟੀਆਂ ਨੂੰ ਹੁਣ ਤਾਂ ਆਪੋ ਕਦੀ ਮੈਂ ਫੜਾ ਤਿਆ, ਕਦੀ ਦੂਆ ਫੜਾ ਤਿਆ, ਹੁਣ ਤਾਂ ਫੜ ਫੜਾਈ ਉਹ ਨਹੀਂ ਨਾ ਕਿ ਮੁੱਕਦੀ।
ਹਵਾ ਲੱਗਦੀ ਕਿਸ ਦੀ?
ਹਵਾ ਤਾਂ ਬਸ ਅਕਾਲੀਆਂ ਕੀ ਦੇਖੋ ਜੇ ਆ ਗਈ ਐ।
ਅਕਾਲੀਆਂ ਦੀ ਹਵਾ ਜਾਂਦਾ।
ਹਾਂ।
ਤਾਂ ਬਿਲਕੁਲ ਤੁਸੀਂ ਦੇਖੋ ਜਿਸ ਤਰੀਕੇ ਦੇ ਨਾਲ ਲਗਾਤਾਰ ਜਿਹੜੇ ਲੋਕ ਕਹਿ ਰਹੇ ਨੇ, ਸੱਥਾਂ ਦੇ ਵਿੱਚ ਬੈਠੇ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੂੰ ਦੱਸਿਆ ਗਿਆ ਕਿ ਵੱਖ-ਵੱਖ ਪਾਰਟੀਆਂ ਭਾਵੇਂ ਆਪਣਾ ਜ਼ੋਰ ਲਾ ਰਹੀਆਂ ਨੇ, ਪਰ ਆਪਣੇ ਆਪਣੇ ਵਿਚਾਰ ਇਹਨਾਂ ਵੱਲੋਂ ਦਿੱਤੇ ਗਏ ਨੇ। ਤਾਂ ਹੁਣ ਹੋਰ ਵੀ ਪਿੰਡਾਂ ਦੇ ਸੱਥਾਂ ਦੇ ਵਿੱਚ ਜਾ ਕੇ ਅਸੀਂ ਲੋਕਾਂ ਤੋਂ ਪੁੱਛਾਂਗੇ ਕਿ ਕਿਸ ਤਰੀਕੇ ਦੀ ਹਵਾ ਕਿਹੜੀ ਪਾਰਟੀ ਚੱਲ ਰਹੀ ਹੈ। ਇਸ ਤੋਂ ਜ਼ਿਆਦਾ ਨਹੀਂ ਤਾਂ 50-60% ਜਾਂ 70% ਅੰਦਾਜ਼ਾ ਲੱਗ ਜਾਂਦਾ ਕਿ ਲੋਕ ਕੀ ਚਾਹੁੰਦੇ ਨੇ, ਲੋਕ ਕਿਸ ਪਾਸੇ ਜਾ ਰਹੇ ਨੇ। ਤਾਂ ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਕਮੈਂਟ ਜ਼ਰੂਰ ਕਰੋ। ਧੰਨਵਾਦ।